Akroor kaun si ਤੇ ਗੁਰਬਾਣੀ ਵਿੱਚ ਉਹਨਾਂ ਦਾ ਨਾਮ ਕਿਉਂ ਆਇਆ ਹੈ? ਹਾਂਜੀ, ਇਸ ਵੀਡੀਓ ਵਿੱਚ ਆਪਾਂ ਇਸੇ ਵਿਸ਼ੇ ਉੱਪਰ ਗੱਲ ਕਰਨ ਜਾ ਰਹੇ ਹਾਂ। ਸੋ ਬੇਨਤੀ ਹੈ ਕਿ ਵੀਡੀਓ ਨੂੰ ਪੂਰੀ ਜ਼ਰੂਰ ਸੁਣਿਆ ਕਰੋ, ਕਿਉਂਕਿ ਹੋ ਸਕਦਾ ਹੈ ਸ਼ੁਰੂ ਵਿੱਚ ਤੁਹਾਡਾ ਇੰਟਰਸਟ ਵੀਡੀਓ ਵਿੱਚ ਨਾ ਬਣੇ, ਪਰ ਜਦੋਂ ਵੀਡੀਓ ਵਿਚਕਾਰ ਚਲੀ ਜਾਂਦੀ ਹੈ ਉਸ ਵਕਤ ਵੀਡੀਓ ਵਿੱਚ ਇੰਟਰਸਟ ਬਣ ਜਾਂਦਾ ਹੈ। ਜ਼ਰੂਰ ਪੂਰੀ ਸੁਣਨ ਦਾ ਯਤਨ ਕਰਿਆ ਕਰੋ। ਆਓ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਭਗਵਾਨ ਕ੍ਰਿਸ਼ਨ ਦਾ ਮਾਮਾ ਕੰਸ ਬਹੁਤ ਹੀ ਜ਼ਿਆਦਾ ਮਾੜਾ ਸੀ, ਪਰ ਕੰਸ ਦਾ ਪਿਤਾ ਤੇ ਚਾਚਾ ਧਰਮੀ ਪੁਰਸ਼ ਸਨ। ਅਕਰੂਰ ਕੰਸ ਦਾ ਚਾਚਾ ਸੀ। ਉਸ ਦਾ ਸੁਭਾਅ ਕੰਸ ਨਾਲੋਂ ਉਲਟਾ ਸੀ। ਉਹ ਧਰਮੀ ਤੇ ਪ੍ਰਭੂ ਭਗਤੀ ਕਰਨ ਵਾਲਾ ਸੀ। ਪ੍ਰਭੂ ਦੀ ਐਸੀ ਇੱਛਾ ਸੀ ਕਿ ਅਕਰੂਰ ਦੀ ਰੋਜੀ ਗੁਜ਼ਾਰਾ ਪਾਪੀ ਕੰਸ ਦੇ ਨਾਲ ਜੁੜਿਆ ਹੋਇਆ ਸੀ। ਉਹਦੇ ਦਰਬਾਰ ਵਿੱਚ ਉਸ ਨੂੰ ਕੰਮ ਕਰਨਾ ਪੈਂਦਾ ਸੀ। ਹਰ ਰੋਜ਼ ਦੇਖਦਾ ਕੰਸ ਮਾੜੇ ਰਾਹ ਤੇ ਤੁਰਦਾ ਸੀ। ਉਸ ਦੇ ਆਪ ਹੁਦਰੇਪਣ ਤੇ ਪਾਪਾਂ ਦੇ ਕਾਰਨ ਹਾਹਾਕਾਰ ਮਚੀ ਰਹਿੰਦੀ ਸੀ। ਕੋਈ ਵੀ ਧਰਮੀ ਪੁਰਸ਼ ਕੰਸ ਨੂੰ ਚੰਗਾ ਨਹੀਂ ਸੀ ਆਖਦਾ, ਪਰ ਅਕਰੂਰ ਕਿਉਂਕਿ ਧਰਮੀ ਨੇਕ ਪੁਰਸ਼ ਤੇ ਜਤੀ ਸਤੀ ਸੀ, ਇਸ ਲਈ ਉਸ ਨੂੰ ਪਾਪ ਨਹੀਂ ਸੀ ਲੱਗਦਾ। ਉਹ ਆਪੇ ਹੀ ਸੱਚੇ ਪੁਰਸ਼ਾਂ ਵਿੱਚ ਗਿਣਿਆ ਜਾਂਦਾ ਸੀ। ਕਦੀ-ਕਦੀ ਹੰਕਾਰੀ ਕੰਸ ਨੂੰ ਸਮਝਾਉਂਦਾ, ਪਰ ਉਸ ਨੂੰ ਸਮਝਾਉਣ ਦਾ ਇੰਨਾ ਕੁ ਅਸਰ ਹੁੰਦਾ ਜਿੰਨਾ ਕਿ ਪੱਥਰ ਤੇ ਪਾਣੀ ਪਾਉਣ ਨਾਲ ਪੱਥਰ ਤੇ ਹੁੰਦਾ ਹੈ। ਉਧਰ ਕੰਸ ਨੇ ਆਪਣੇ ਜਾਸੂਸਾਂ ਤੇ ਲਾਲਚੀ ਬੰਦਿਆਂ ਰਾਹੀਂ ਪਤਾ ਕਰ ਲਿਆ ਕਿ ਦੇਵਕੀ ਦਾ ਪੁੱਤਰ ਕ੍ਰਿਸ਼ਨ ਜਿਉਂਦਾ ਹੈ, ਉਹ ਪਲ ਕੇ ਜਵਾਨ ਹੋ ਗਿਆ ਹੈ। ਉਸ ਨੂੰ ਡਰ ਲੱਗ ਰਿਹਾ ਸੀ ਕਿ ਜ਼ਰੂਰ ਮਾਰਿਆ ਜਾਏਗਾ, ਇਸ ਲਈ ਕਿਉਂ ਨਾ ਦੇਵਕੀ ਦੇ ਪੁੱਤਰ ਕ੍ਰਿਸ਼ਨ ਨੂੰ ਸੱਦ ਕੇ ਮਰਵਾ ਦਿਆਂ, ਕਿਉਂਕਿ ਉਸ ਨੂੰ ਸ਼੍ਰੀ ਕ੍ਰਿਸ਼ਨ ਜੀ ਦੇ ਭਗਵਾਨ ਹੋਣ ਦਾ ਉੱਕਾ ਗਿਆਨ ਨਹੀਂ ਸੀ। ਉਹ ਸ਼੍ਰੀ ਕ੍ਰਿਸ਼ਨ ਜੀ ਨੂੰ ਸਧਾਰਨ ਪੁਰਸ਼ ਸਮਝਦਾ ਸੀ। ਕੰਸ ਨੇ ਇੱਕ ਦਿਨ ਅਕਰੂਰ ਨੂੰ ਆਖਿਆ, ਸੁਣਿਆ ਹੈ ਕਿ ਗੋਕਲ ਵਿੱਚ ਕ੍ਰਿਸ਼ਨ ਨਾਂ ਦਾ ਗਵਾਲਾ ਹੈ, ਉਹ ਬੜਾ ਬਹਾਦਰ ਹੈ। ਧਨੁਖ ਯੱਗ ਵਿੱਚ ਉਸ ਨੂੰ ਸੱਦ ਕੇ ਲਿਆ, ਮੱਲ ਵੀ ਇਕੱਠੇ ਹੋਣਗੇ, ਗਵਾਲੇ ਗੱਭਰੂ ਵੀ ਆਉਣ ਤੇ ਖੇਡਾਂ ਵਿੱਚ ਹਿੱਸਾ ਲੈ ਲੈਣ। ਹੁਣ ਕੰਸ ਦੀ ਇਹ ਗੱਲ ਸੁਣ ਕੇ ਅਕਰੂਰ ਨੂੰ ਮਨ ਵਿੱਚ ਚਾਅ ਤਾਂ ਚੜ੍ਹ ਗਿਆ, ਪਰ ਉੱਪਰਲੇ ਮਨੋਂ ਕੁਝ ਭੈ ਜਿਹਾ ਪ੍ਰਗਟ ਕਰਕੇ ਤੇ ਮੂਰਖ ਕੰਸ ਨੂੰ ਹੋਰ ਹੰਕਾਰੀ ਬਣਾਉਣ ਲਈ ਉਸ ਦੀ ਉਸਤਤ ਕਰਦਾ ਹੋਇਆ ਬੋਲਿਆ, ਹੇ ਰਾਜਨ, ਦੇਖੋ, ਤੁਸਾਂ ਦਾ ਮੁਕਾਬਲਾ ਕਰਨ ਵਾਲਾ ਧਰਤੀ ਤੇ ਕੋਈ ਨਹੀਂ। ਗਵਾਲੇ ਮੁੰਡੇ ਭਲਾ ਕਿਵੇਂ ਮੁਕਾਬਲਾ ਕਰਨਗੇ? ਹਾਂ, ਇਹ ਹੋ ਸਕਦਾ ਹੈ ਕਿ ਉਹਨਾਂ ਨੂੰ ਸੱਦ ਕੇ ਘੜੀ ਰੌਣਕ ਮੇਲਾ ਕਰ ਲਓ, ਜਿੱਤਣਾ ਤਾਂ ਤੁਸੀਂ ਹੀ ਹੈ, ਮੁਕਾਬਲੇ ਦਾ ਤਾਂ ਕੋਈ ਨਹੀਂ, ਸਗੋਂ ਚੰਗਾ ਹੈ ਘੜੀ ਸਿਰੀਆਂ ਘੁਮਾ ਕੇ ਰੰਗ ਦੇਖਾਂਗੇ। ਜ਼ਰੂਰ ਜਾ ਤੇ ਲਿਆ ਉਹਨਾਂ ਨੂੰ, ਤੇ ਇੱਕ ਗੱਲ ਹੋਰ, ਕ੍ਰਿਸ਼ਨ ਨੂੰ ਤਾਂ ਜ਼ਰੂਰ ਲੈ ਕੇ ਆਵੀਂ। ਉਹ ਸੁਣਿਆ ਹੈ ਕਿ ਕਿਸੇ ਨੂੰ ਟਿਕਣ ਨਹੀਂ ਦਿੰਦਾ, ਗਵਾਲਿਆਂ ਦੀਆਂ ਕੁੜੀਆਂ ਉਸ ਤੇ ਲੱਟੂ ਹੋਈਆਂ ਫਿਰਦੀਆਂ ਹਨ, ਰਤਾ ਪਤਾ ਤਾਂ ਲੱਗ ਜਾਏਗਾ।
ਕੰਸ ਨੇ ਬੜੇ ਹੀ ਲਹਿਜੇ ਵਿੱਚ ਆਖਿਆ ਤੇ ਅਕਰੂਰ ਨੂੰ ਉਚੇਚਾ ਗੋਕਲ ਵੱਲ ਭੇਜਿਆ। ਅਕਰੂਰ ਨੇ ਤਾਂ ਸੁਣਿਆ ਸੀ ਕਿ ਸ਼੍ਰੀ ਕ੍ਰਿਸ਼ਨ ਜੀ ਵਿਸ਼ਨੂੰ ਦੇ ਅਵਤਾਰ ਹਨ, ਉਹ ਆਪ ਪ੍ਰਭੂ ਦਾ ਰੂਪ ਹਨ, ਹਾਥੀ, ਨਾਗ ਤੇ ਹੋਰ ਕਈਆਂ ਦੇ ਜੀਵਨ ਬੰਧਨ ਕੱਟ ਕੇ ਮੁਕਤ ਕਰ ਚੁੱਕੇ ਹਨ। ਜੋ ਦਰਸ਼ਨ ਕਰ ਲੈਂਦਾ ਉਹ ਨਿਹਾਲ ਹੋ ਜਾਂਦਾ। ਇਸ ਤਰ੍ਹਾਂ ਅਕਰੂਰ ਮਨ ਵਿੱਚ ਕਈ ਦਲੀਲਾਂ ਕਰਦਾ ਹੋਇਆ ਤੁਰ ਪਿਆ। ਰਾਹ ਵਿੱਚ ਸੋਚੀ ਗਿਆ ਕਿ ਕੀ ਕਰੇਗਾ, ਕਿਵੇਂ ਨਮਸਕਾਰ ਕਰਕੇ ਗੱਲ ਛੇੜੇਗਾ ਤੇ ਚਰਨਾਂ ਦੀ ਧੂੜ ਲੈ ਕੇ ਮੱਥੇ ਨੂੰ ਕਿਵੇਂ ਲਾਵੇਗਾ। ਜਾਣੀ ਜਾਣ ਆਪ ਪਰਮੇਸ਼ਰ ਹਨ, ਕੀ ਪਤਾ ਸਾਰੇ ਭੇਦ ਨੂੰ ਸਮਝ ਲੈਣ ਤੇ ਗੁੱਸੇ ਹੋਣ ਕਿ ਮੈਂ ਕੰਸ ਨਾਲ ਸਾਜ਼ਬਾਜ਼ ਕਰਕੇ ਆਇਆ ਹਾਂ। ਪਰ ਕਿਉਂਕਿ ਭਗਵਾਨ ਤੇ ਸ਼ਰਧਾ ਸੀ, ਇਸ ਲਈ ਉਹ ਚੱਲ ਪਿਆ। ਉਸ ਦੀ ਆਤਮਾ ਜਾਗੀ। ਆਤਮਾ ਦੀ ਜਾਗ ਨੇ ਨੇਤਰਾਂ ਵਿੱਚ ਰੌਸ਼ਨੀ ਕਰ ਦਿੱਤੀ, ਇੰਨੀ ਤੇਜ਼ ਰੋਸ਼ਨੀ ਕਿ ਅਣੂ ਤੇ ਪਰਮਾਣੂ ਦੇਖ ਸਕਦੀ ਸੀ। ਬਿੰਦਰਾਬਨ ਦੀ ਪਵਿੱਤਰ ਧਰਤੀ ਤੇ ਲੱਗੇ ਕ੍ਰਿਸ਼ਨ ਦੇ ਪੈਰ ਚਿੰਨ੍ਹ ਨਜ਼ਰ ਆਏ। ਉਸ ਨੇ ਡੰਡਵਤ ਹੋ ਕੇ ਨਮਸਕਾਰ ਕੀਤੀ ਤੇ ਅੱਗੇ ਵਧੀ ਗਏ। ਉਹ ਨੰਦ ਦੇ ਘਰ ਪੁੱਜੇ। ਘਰ ਵਿੱਚ ਬਲਰਾਮ ਵੀ ਸੀ ਤੇ ਕ੍ਰਿਸ਼ਨ ਵੀ ਸੀ। ਉਹ ਬੈਠੇ ਗੱਲਾਂ ਕਰ ਰਹੇ ਸਨ ਤੇ ਅਕਰੂਰ ਨੇ ਜਾ ਕੇ ਨਮਸਕਾਰ ਕੀਤੀ, ਚਰਨਾਂ ਤੇ ਡਿੱਗ ਪਿਆ। ਭਗਵਾਨ ਨੇ ਉਸ ਦਾ ਸਿਰ ਚੁੱਕ ਕੇ ਪੁੱਛਿਆ, ਸੁਣਾਓ ਪਿਤਾ ਜੀ, ਕਿਵੇਂ ਆਏ ਹੋਣੇ? ਵੱਡੇ ਭਾਗ ਹਨ ਜੋ ਆਏ। ਭਗਵਾਨ ਆਪਣੇ ਆਤਮਿਕ ਬਲ ਨਾਲ ਸਭ ਕੁਝ ਜਾਣ ਗਏ। ਅਕਰੂਰ, ਹੇ ਭਗਵਾਨ, ਆਪ ਸਭ ਜਾਣੀ ਜਾਣ ਹੋ, ਆਪ ਤੋਂ ਕੀ ਭੁੱਲਾ ਹੈ? ਕੰਸ ਮੇਲਾ ਕਰਵਾ ਰਿਹਾ ਹੈ। ਉਸ ਨੇ ਬਿੰਦਰਾਬਨ ਦੇ ਜਵਾਨ ਵੀ ਸੱਦੇ ਹਨ, ਘੋਲ ਹੋਣਗੇ ਤੇ ਧਨੁਖ ਯੱਗ ਹੋਵੇਗਾ। ਮੈਂ ਸੁਨੇਹਾ ਦੇਣ ਆਇਆ ਹਾਂ। ਭਗਵਾਨ ਕ੍ਰਿਸ਼ਨ ਨੇ ਕਿਹਾ, ਬੜੀ ਖੁਸ਼ੀ ਦੀ ਗੱਲ ਹੈ, ਰਾਜੇ ਕੰਸ ਦੇ ਸੱਦੇ ਉੱਤੇ ਤਾਂ ਜ਼ਰੂਰ ਜਾਣਾ ਚਾਹੀਦਾ ਹੈ। ਅਸੀਂ ਤਿਆਰ ਹਾਂ, ਤੁਸਾਂ ਦੇ ਨਾਲ ਹੀ ਚੱਲਦੇ ਹਾਂ। ਇਸ ਤਰ੍ਹਾਂ ਬਚਨ ਕਰਕੇ ਭਗਵਾਨ ਨੇ ਯੁਗਲ ਤੇ ਬਲਰਾਮ ਨੂੰ ਨਾਲ ਲੈ ਕੇ ਮਥੁਰਾ ਜਾਣ ਦੀ ਤਿਆਰੀ ਕੀਤੀ। ਬਹੁਤ ਸਾਰੇ ਗਵਾਲੇ ਤਿਆਰ ਹੋ ਗਏ, ਇੱਕ ਤਕੜਾ ਜਥਾ ਬਣਾ ਕੇ ਸਾਰੇ ਤੁਰ ਪਏ ਤੇ ਜਮਨਾ ਕਿਨਾਰੇ ਆਏ। ਜਮਨਾ ਨੇ ਜਿਉਂ ਹੀ ਕ੍ਰਿਸ਼ਨ ਜੀ ਦੇ ਚਰਨ ਚੁੰਮੇ ਤਾਂ ਜਮਨਾ ਸੁੰਗੜ ਗਈ, ਉਹ ਬਹੁਤ ਛੋਟੀ ਹੋ ਗਈ, ਇੰਨੀ ਛੋਟੀ ਕਿ ਸਾਰੇ ਵਿੱਚੋਂ ਦੀ ਨਿਕਲ ਕੇ ਪਾਰ ਹੋ ਗਏ। ਜਦੋਂ ਕ੍ਰਿਸ਼ਨ ਜੀ ਜਮਨਾ ਪਾਰ ਹੋਏ ਤਾਂ ਅਕਰੂਰ ਮਨ ਵਿੱਚ ਪਛਤਾਵਾ ਕਰਨ ਲੱਗਾ ਕਿ ਉਸ ਨੇ ਚੰਗਾ ਨਹੀਂ ਕੀਤਾ, ਕੰਸ ਤੇ ਗਵਾਲਿਆਂ ਦੀ ਤਾਂ ਦੁਸ਼ਮਣੀ ਹੈ, ਕਿਤੇ ਕੰਸ ਪਾਪੀ ਕ੍ਰਿਸ਼ਨ ਜੀ ਤੇ ਉਸ ਦੇ ਭਰਾਵਾਂ ਨੂੰ ਮਰਵਾ ਨਾ ਦੇਵੇ। ਐਸਾ ਸੋਚ ਹੀ ਰਿਹਾ ਸੀ ਕਿ ਕ੍ਰਿਸ਼ਨ ਜੀ ਨੇ ਉਸ ਦੇ ਮਨ ਦੀ ਗੱਲ ਜਾਣ ਲਈ ਤੇ ਉਸ ਦੇ ਸਾਰੇ ਸੰਸੇ ਦੂਰ ਕੀਤੇ। ਮਥੁਰਾ ਵਿੱਚ ਦੰਗਲ ਹੋਇਆ। ਦੰਗਲ ਵਿੱਚ ਸ਼੍ਰੀ ਕ੍ਰਿਸ਼ਨ ਜੀ ਤੇ ਕੰਸ ਦਾ ਘੋਲ ਹੋਇਆ। ਉਸ ਘੋਲ ਵਿੱਚ ਉਹ ਮਾਰਿਆ ਗਿਆ। ਉਸ ਦੇ ਬਾਪ ਉਗਰਸੈਨ ਨੂੰ ਬੰਦੀਖਾਨੇ ਵਿੱਚੋਂ ਕੱਢ ਕੇ ਰਾਜ ਤਖਤ ਤੇ ਬਿਠਾਇਆ ਤੇ ਮਥੁਰਾ ਵਿੱਚ ਪਤਾ ਲੱਗ ਗਿਆ ਕਿ ਇਹੋ ਹੀ ਕ੍ਰਿਸ਼ਨ ਜੀ ਦੇਵਕੀ ਦੇ ਪੁੱਤਰ ਹਨ, ਜਿਸ ਦੇ ਹੱਥੋਂ ਕੰਸ ਦੀ ਮੌਤ ਲਿਖੀ ਸੀ, ਉਹ ਮਰ ਗਿਆ ਹੈ।
ਉਗਰਸੈਨ ਨੇ ਸ਼੍ਰੀ ਕ੍ਰਿਸ਼ਨ ਨੂੰ ਵੀ ਗੋਕਲ ਰੱਖ ਕੇ ਰਾਜ ਕਾਜ ਦਾ ਸਾਰਾ ਕੰਮ ਉਹਨਾਂ ਨੂੰ ਸੌਂਪ ਦਿੱਤਾ, ਆਪ ਭਗਤੀ ਕਰਨ ਲੱਗਾ। ਉਸ ਵੇਲੇ ਕ੍ਰਿਸ਼ਨ ਜੀ ਨੇ ਅਕਰੂਰ ਨੂੰ ਵੀ ਨਿਹਾਲ ਕੀਤਾ। ਉਸ ਦਾ ਜਨਮ ਮਰਨ ਕਟਿਆ, ਭਗਤਾਂ ਵਿੱਚ ਗਿਣਿਆ ਜਾਣ ਲੱਗਾ। ਪਰ ਜਿਹੜੇ ਕੰਸ ਪੱਖੀ ਬੰਦੇ ਸਨ, ਜਿਨ੍ਹਾਂ ਨੂੰ ਕੰਸ ਦੀ ਰਾਣੀ ਨੇ ਚੁੱਕਣਾ ਦਿੱਤੀ ਸੀ, ਉਹ ਅਕਰੂਰ ਤੇ ਦੋਸ਼ ਲਾਉਣ ਲੱਗੇ ਕਿ ਕੰਸ ਨੂੰ ਮਰਵਾਉਣ ਵਾਲਾ ਅਕਰੂਰ ਹੈ। ਉਹ ਲੋਕ ਅਕਰੂਰ ਦੀ ਨਿੰਦਾ ਕਰਨ ਲੱਗੇ। ਨਿੰਦਾ ਇੰਨੀ ਵੱਧ ਗਈ ਕਿ ਅਕਰੂਰ ਤੰਗ ਹੋ ਕੇ ਮਥੁਰਾ ਛੱਡ ਕੇ ਚੱਲ ਪਿਆ। ਜਿਉਂ ਹੀ ਉਸਨੇ ਮਥੁਰਾ ਨੂੰ ਛੱਡਿਆ, ਤਿਉਂ ਹੀ ਮਥੁਰਾਪੁਰੀ ਵਿੱਚ ਉਪੱਦਰ ਹੋਣ ਲੱਗ ਪਏ। ਥਾਂ ਥਾਂ ਫਸਾਦ ਹੋਏ, ਕਾਲ ਪੈ ਗਿਆ ਤੇ ਲੋਕ ਬਹੁਤ ਤੰਗ ਹੋ ਗਏ। ਅਕਰੂਰ ਦੇ ਨਿੰਦਕਾਂ ਦਾ ਤਾਂ ਰਿਹਾ ਹੀ ਕੁਝ ਨਾ, ਉਹ ਤਾਂ ਸਮਝੋ ਤਬਾਹ ਹੀ ਹੋ ਗਏ। ਮਥੁਰਾ ਵਿੱਚ ਨੁਕਸਾਨ ਹੋਣ ਦਾ ਕਾਰਨ ਇਹ ਦੱਸਦੇ ਹਨ ਕਿ ਅਕਰੂਰ ਦੇ ਕੋਲ ਇੱਕ ਐਸੀ ਮਣੀ ਸੀ, ਜਿਸ ਸ਼ਹਿਰ ਵਿੱਚ ਰਹੇ ਉੱਥੇ ਅਮਨ ਤੇ ਸ਼ਾਂਤੀ ਰਹਿੰਦੀ ਸੀ, ਪਰ ਮਣੀ ਜਿਸ ਕੋਲ ਰਹਿੰਦੀ ਸੀ ਉਹ ਛੇਤੀ ਹੀ ਮਰ ਜਾਂਦਾ ਸੀ। ਅਕਰੂਰ ਕੋਲ ਉਹ ਮਣੀ ਆਈ ਤਾਂ ਉਸਨੇ ਘੋਰ ਤਪੱਸਿਆ ਤੇ ਭਗਤੀ ਦੇ ਬਲ ਨਾਲ ਮੌਤ ਉੱਤੇ ਕਾਬੂ ਪਾ ਲਿਆ। ਉਹ ਪ੍ਰਭੂ ਸਿਮਰਨ ਸਵਾਸ ਸਵਾਸ ਕਰਦਾ ਰਹਿੰਦਾ ਸੀ, ਇਸ ਲਈ ਕਾਲ ਨੂੰ ਮੌਕਾ ਹੀ ਨਹੀਂ ਸੀ ਮਿਲਦਾ ਕਿ ਉਹ ਅਕਰੂਰ ਦੀ ਜਾਨ ਲੈਂਦਾ। ਉਸਨੇ ਇੱਕ ਲੱਤ ਦੇ ਭਾਰ ਖਲੋ ਕੇ ਪ੍ਰਭੂ ਦੀ ਆਰਾਧਨਾ ਕੀਤੀ ਸੀ। ਉਹ ਮੌਤ ਮੜੀ ਦਾ ਮਾਲਕ ਬਣ ਗਿਆ ਸੀ। ਜਦੋਂ ਲੋਕ ਬਹੁਤ ਦੁਖੀ ਹੋਏ ਤਾਂ ਉਹ ਸ਼੍ਰੀ ਕ੍ਰਿਸ਼ਨ ਜੀ ਕੋਲ ਗਏ। ਕ੍ਰਿਸ਼ਨ ਜੀ ਨੇ ਆਖਿਆ, ਭਲਾ ਚਾਹੁੰਦੇ ਹੋ ਤਾਂ ਅਕਰੂਰ ਦੀ ਉਸਤਤ ਕਰੋ ਤੇ ਉਸ ਨੂੰ ਵਾਪਸ ਲਿਆਓ। ਉਸ ਦੇ ਆਉਣ ਤੇ ਸਾਰੇ ਤੁਸਾਂ ਦੇ ਦੁੱਖ ਦੂਰ ਹੋ ਜਾਣਗੇ। ਭਗਵਾਨ ਦੀ ਇਹ ਗੱਲ ਸੁਣ ਕੇ ਸਿਆਣੇ ਪੁਰਸ਼ ਕਾਂਸੀ ਗਏ ਤੇ ਭਗਤ ਅਕਰੂਰ ਨੂੰ ਵਾਪਸ ਮਥੁਰਾ ਲੈ ਆਏ। ਸ਼ਹਿਰ ਵਿੱਚ ਅਮਨ ਤੇ ਸੁੱਖ ਸ਼ਾਂਤੀ ਵਰਤ ਗਈ। ਐਸਾ ਹੋਇਆ ਭਗਤ ਅਕਰੂਰ ਦੇ ਆਉਣ ਨਾਲ। ਜੋ ਵੀ ਪ੍ਰਭੂ ਦਾ ਨਾਮ ਜਪਦਾ ਹੈ, ਮਨ ਸਾਫ਼ ਰੱਖਦਾ ਹੈ, ਝੂਠ ਨਿੰਦਾ ਚੁਗਲੀ ਤੋਂ ਬਚਦਾ ਹੈ, ਉਹ ਹੀ ਤਰ ਜਾਂਦਾ ਹੈ। ਐਸਾ ਹੀ ਪ੍ਰਭੂ ਦਾ ਖੇਲ ਹੈ। ਜੀਵਨ ਦਾ ਨਿਸ਼ਾਨਾ ਪ੍ਰਭੂ ਭਗਤੀ ਹੈ। ਸੋ ਇਸ ਵੀਡੀਓ ਨੂੰ ਇਸ ਲਈ ਬਣਾਇਆ ਗਿਆ ਸੀ ਕਿ ਗੁਰਬਾਣੀ ਵਿੱਚ ਲਿਖਿਆ ਹੈ, ਊਧੋ ਅਕਰੂਰ ਬਿਦਰ ਗੁਣ ਗਾਵੇ। ਊਧੋ ਤੇ ਬਿਦਰ ਦੇ ਬਾਰੇ ਆਪਾਂ ਪਿਛਲੀਆਂ ਵੀਡੀਓ ਵਿੱਚ ਗੱਲਾਂ ਕਰ ਚੁੱਕੇ ਸਾਂ ਤੇ ਜਾਣਨ ਦੀ ਕੋਸ਼ਿਸ਼ ਕੀਤੀ ਸੀ ਕਿ ਉਹ ਕੌਣ ਹਨ, ਤੇ ਇਸ ਵੀਡੀਓ ਵਿੱਚ ਆਪਾਂ ਅਕਰੂਰ ਦੇ ਬਾਰੇ ਵਿਚਾਰ ਸਾਂਝੀ ਕੀਤੀ ਹੈ। ਸੋ ਜਦੋਂ ਵੀ ਗੁਰਬਾਣੀ ਵਿੱਚ ਇਹ ਬਚਨ ਆਉਂਦਾ ਹੈ ਕਿ ਊਧੋ ਅਕਰੂਰ ਬਿਦਰ ਗੁਣ ਗਾਵੇ, ਤਾਂ ਸਾਨੂੰ ਸਮਝ ਲੱਗ ਜਾਏ ਕਿ ਊਧੋ ਅਕਰੂਰ ਤੇ ਬਿਦਰ ਵੀ ਗੁਰੂ ਨਾਨਕ ਸਾਹਿਬ ਜੀ ਦੇ ਗੁਣ ਗਾਉਂਦੇ ਹਨ। ਸੋ ਇਹ ਸੀ ਅੱਜ ਦੀ ਵੀਡੀਓ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਜੋ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਤੁਹਾਨੂੰ ਮਿਲ ਸਕਣ। ਵੀਡੀਓ ਵਿੱਚ ਇੱਥੋਂ ਤੱਕ ਸਾਡੇ ਨਾਲ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।